ਭਈਆ ਬਣਾ ਲਈ, ਬਣਾ ਲੈਣ ਦੇ ਬਾਈ ਨੂੰ ਇੱਕ ਮਿੰਟ ਕੋਈ।
ਇਸ ਤਰ੍ਹਾਂ ਬੋਲੇ।
ਹੈਲੋ, ਆ ਪਿੱਛੇ ਹੋ ਮਾੜਾ ਯਾਰ। ਹੈਲੋ, ਉਹ ਪਿੱਛੇ ਹੋ ਮਾੜਾ ਯਾਰ। ਕਿਉਂ ਲੋੜ ਕੀ ਆਪਾਂ ਨੂੰ ਯਾਰ? ਬਾਈ ਹੈਲੋ। ਹੈਲੋ ਵੀਰੇ, ਹੈਲੋ, ਇੱਧਰ ਮਾੜਾ ਪਿੱਛੇ ਕੈਮਰੇ ਨਾਲ ਬਣਾਓ। ਪਿੱਛੇ ਦੇ ਮਾੜਾ, ਸਾਰਾ ਕੋਈ ਆ ਜਾਊਗਾ। ਇਹ ਪਿੱਛੇ ਹੋ ਮਾੜਾ।
ਅਰੇ ਬਾਪੂ ਜੀ, ਆਪੇ ਆ ਜਾਣਾ ਸਾਰਾ।
ਬਾਈ ਨੂੰ ਬੁਲਾ ਲੈਣ ਦੇ ਵੀਡੀਓ, ਰੁਕ ਜਾਓ ਮਾੜਾ, ਪਾਸੇ ਹੋ ਜਾਓ।
ਤਲਵੰਡੀ ਚੋਟੀਆਂ ਦੇ ਆ।
ਕਿਹੜੇ ਬੰਦੇ ਆ?
ਹਾਂ, ਇਹ ਤਲਵੰਡੀ ਚੋਟੀਆਂ ਦੇ ਆ।
ਯਾਰ ਕੀ ਵਿਚਾਰ, ਜਿਹੜੇ ਮੁੰਡੇ ਦੂਸਰੇ ਲੈ ਕੇ ਨਹੀਂ ਗਏ
ਨਹੀਂ, ਨਹੀਂ, ਉਹ ਚੰਦੜਾਂ ਦੇ ਆ ਯਾਰ, ਚੰਦੜਾਂ ਦੇ ਸਰਪੰਚ ਨਹੀਂ।
ਉਹ ਯਾਰ ਉਹਨੇ ਪਛਾਣਿਆ ਬੰਦੇ ਨੇ, ਚੰਦੜਾਂ ਵਾਲਾ ਸਰਪੰਚ ਨਹੀਂ, ਉਹਨੇ ਆ ਕੇ ਕਿਹਾ, ਉਹ ਕਹਿੰਦਾ ਯਾਰ ਇਹ ਤਾਂ ਆਲੂ ਲਾਉਂਦਾ ਹੋਣਾ ਨਾ, ਪਤਾ ਨਹੀਂ।
ਫੋਨ ਲਾਇਆ, ਤਾਂ ਹੀ ਜਾਣਦਾ ਹੋਊਗਾ। ਉਹ ਸੀ ਨੇ ਤਾਂ ਪਹਿਲਾਂ ਕਦੇ ਕਹਿੰਦਾ ਗਿੱਲਾ
ਉਹ ਹੋਊਗਾ ਯਾਰ। ਨਹੀਂ ਹੋਣੀ ਬਈ, ਬਹੁਤ ਵਾਰੀ ਹੋਈ ਆ ਬਈ, ਆ ਬੋਤਲ। ਬਈ ਗੱਡੀ ਚਾਬੀ ਮੰਗਾਓ। ਉਹ ਵਿਚਾਰਿਆਂ ਭਰਾਵਾ।
ਗੱਡੀ ਦੇ ਅੰਦਰ ਬਣਾ ਬਣਾ ਲਊਗਾ। ਬਈ ਆਪਣਾ ਨਾਮ ਕੀ?
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ। ਮੇਰੀ ਭੂਆ ਦਾ ਮੁੰਡਾ ਸੀਗਾ ਜਿਹਦਾ ਐਕਸੀਡੈਂਟ ਹੋਇਆ। ਇਹ ਟੇਣੇ ਤੋਂ ਆ ਰਿਹਾ ਸੀਗਾ, ਇਹ ਕੋਲਡ ਸਟੋਰ ਤੇ ਉੱਥੇ ਜੌਬ ਕਰਦਾ ਸੀਗਾ ਜੀ ਇਹ। ਤੇ ਇਹ ਬੰਦਿਆਂ ਨੇ ਜੋ ਫੋਨ ਲਾਇਆ ਸਾਡੇ ਪਿੰਡ ਦਿਆਂ ਨੇ ਇੱਥੋਂ ਵੀ ਉਹਦਾ ਐਕਸੀਡੈਂਟ ਹੋ ਗਿਆ। ਇਹਨਾਂ ਦੇ ਦੱਸਣ ਦੀ ਗੱਲ ਆਈ, ਉਹ ਮੁਲਾਜ਼ਮ ਕਹਿੰਦੇ ਦਾਰੂ ਦੇ ਰੱਜੇ ਸੀਗੇ, ਉਹਨਾਂ ਨੇ ਲਿਆ ਕੇ ਪਿੱਛੋਂ ਇਹ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਆ। ਇੱਕ ਭੱਜ ਗਿਆ ਤੇ ਇੱਕ ਚੌਂਕੀ ਵਾਲੇ ਫੜ ਕੇ ਲੈ ਗਏ ਆ। ਤੇ ਇਹਨਾਂ ਨੇ ਜਾਣ ਕੇ ਹੀ ਮਾਰੀ ਆ ਗੱਡੀ ਵਿੱਚ ਵੀ। ਆਏ ਉਹ ਰੋਜ਼ ਆਉਂਦਾ ਸੀ, ਉਹਨੂੰ 5 ਸਾਲ ਹੋ ਗਏ ਜੌਬ ਕਰਦੇ ਨੂੰ। ਤੇ ਇਹ ਮੈਂ ਬੇਨਤੀ ਕਰਦਾ ਵੀ ਇਹ ਤੇ ਬਣਦੀ ਕਾਰਵਾਈ ਪੂਰੀ ਕੀਤੀ ਜਾਵੇ, ਜਿਹੜੇ ਬੰਦੇ ਨੇ ਗੱਡੀ ਮਾਰ ਕੇ ਐਕਸੀਡੈਂਟ ਕੀਤਾ, ਸਾਡੇ ਬੰਦੇ ਦੀ ਜ਼ਿੰਦਗੀ ਖਤਮ ਕਰਤੀ ਹੈ।
ਬੰਦੇ ਨੂੰ ਇਨਸਾਫ਼ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ ਬਾਈ ਜੀ, ਕੀ ਨਾਮ ਆ?
ਨਿਰਮਲ ਸਿੰਘ।
ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ?
ਹਾਦਸਾ ਜੀ, ਮੋਟਰਸਾਈਕਲ ਅੱਗੇ ਆਉਂਦੇ, ਮਗਰ ਗੱਡੀ ਆਉਂਦੀ ਸੀਗੀ। ਦਾਰੂ ਦੇ ਡੱਕੇ ਸੀਗੇ, ਉੱਤੇ ਚੜ੍ਹ ਕੇ ਗੱਡੀ ਮੋਟਰਸਾਈਕਲ ਲਿਆ ਕੇ ਇੱਥੇ ਸੁੱਟਿਆ ਉਹਨਾਂ ਨੇ।
ਤੇ
ਹਾਂਜੀ, ਬਹੁਤ ਜ਼ਬਰਦਸਤ ਵੱਜਿਆ।
ਅੱਛਾ।
ਹਾਂਜੀ।
ਜਿਹੜਾ ਮੋਟਰਸਾਈਕਲ ਚਾਲਕ ਸੀ, ਕਿਸ ਤਰ੍ਹਾਂ ਦੇ ਹੁੰਦੇ?
ਹਾਂਜੀ, ਉਹ ਤਾਂ ਖਤਮ ਹੀ ਹੈ ਜੀ।
ਮੌਕੇ ਤੇ ਖਤਮ ਹੋ
ਉਹਦਾ ਮੌਕੇ ਤੇ ਖਤਮ ਹੋ ਗਿਆ ਵੱਜਣ ਸਾਰ ਹੀ।
ਤੇ ਗੱਡੀ ਚਾਲਕ ਸੀ ਜਿਹੜੇ, ਉਹਨਾਂ ਦਾ ਕੀ ਹਾਲ?
ਮੋਟਰਸਾਈਕਲ ਕਿੱਲਾ ਵਾਰ 2 ਕਿੱਲੇ 3 ਕਿੱਲੇ
ਉਹ ਦੋ ਜਣੇ ਸੀਗੇ।
ਹਾਂਜੀ, ਉਹ ਦੋ ਜਣੇ ਸੀਗੇ, ਇੱਕ ਭੱਜ ਗਿਆ, ਇੱਕ ਫੜ ਲਿਆ ਜੀ ਇਹਨਾਂ ਨੇ।
ਅੰਮ੍ਰਿਤਸਰ ਰੋਡ ਤੇ ਹੈ ਜੀ।